ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਇੱਕ ਵੱਡਾ ਧੋਖਾ ਹੋਇਆ। ਹੁਣ ਉਹ ਮੁੱਖ ਮੰਤਰੀ ਸਾਹਿਬ ਦੀ ਸਹਿਮਤੀ ਨਾਲ ਹੋਇਆ ਜਾਂ ਅਸਹਿਮਤੀ ਨਾਲ ਹੋਇਆ ਜਾਂ ਦਬਾਅ ਨਾਲ ਹੋਇਆ, ਇਹ ਤਾਂ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਆ। ਪਰ ਇਹ ਧੋਖਾ ਬਹੁਤ ਵੱਡਾ ਹੋਇਆ ਕਿ ਉਹਨਾਂ ਦੀਆਂ ਪਾਵਰਾਂ ਹੋਰ ਘਟਾ ਦਿੱਤੀਆਂ। ਉਹ ਕਿਵੇਂ ਘਟਾ ਦਿੱਤੀਆਂ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਡਿਵੈਲਪਮੈਂਟ ਅਥਾਰਟੀਜ਼ ਨੇ, ਜਿਵੇਂ ਗਲਾਡਾ, ਗਮਾਡਾ, ਪੀਡੀਏ, ਬੀਡੀਏ, ਹੋਰ ਵੀ ਕਈ ਨੇ, ਪੁੱਡਾ, ਇਹ ਸਾਰੀਆਂ ਅਥਾਰਟੀਜ਼ ਜਿਸ Punjab Regional and Town Planning Development Act ਦੇ ਅਧੀਨ ਕੰਮ ਕਰਦੀਆਂ। ਐਕਟ 1995 ਚ ਬਣਿਆ ਸੀ, ਜਿਹ 'ਚ ਇਹ ਗੱਲ ਕਹੀ ਗਈ ਸੀ ਕਿ ਇਸ ਦਾ ਚੇਅਰਮੈਨ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ। ਪਰ ਕੱਲ ਇੱਕ ਨਵੀਂ ਅਮੈਂਡਮੈਂਟ ਕਰ ਦਿੱਤੀ ਗਈ ਹੈ ਕੈਬਨਿਟ ਵੱਲੋਂ, ਇਹ ਗੱਲ ਬਦਲ ਦਿੱਤੀ ਗਈ ਹੈ। ਹਾਲਾਂਕਿ ਐਕਟ ਹੈ, ਇਹਦੇ 'ਚ ਜੇ ਸੋਧ ਕਰਨੀ ਹੈ ਤਾਂ ਉਹ ਸਰਕਾਰ ਜਿਹੜੀ ਹੈ ਵਿਧਾਨ ਸਭਾ ਕਰ ਸਕਦੀ ਹੈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਦੇ 'ਚ ਇੱਕ ਬਦਲਾਅ ਕੀਤਾ ਹੈ ਕਿ ਹੁਣ ਇਸ ਦਾ ਚੇਅਰਮੈਨ ਚੀਫ ਸੈਕਟਰੀ ਹੋਵੇਗਾ, ਜਿਹੜਾ ਕਿ ਬਹੁਤ ਵੱਡਾ ਧੋਖਾ ਹੈ ਪੰਜਾਬ ਦੇ ਨਾਲ ਵੀ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਵੀ। ਹੁਣ ਸਭ ਧੋਖਾ ਕਿਵੇਂ ਹੈ ਕਿ ਇੱਕ ਮੁੱਖ ਮੰਤਰੀ ਹੈ, ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤੇ ਉਹ ਜਦ ਕਿਸੇ ਅਥਾਰਟੀ ਤੇ ਬੈਠੇਗਾ ਤਾਂ ਉਹ ਲੋਕਾਂ ਦੇ ਹਿਸਾਬ ਨਾਲ ਫੈਸਲੇ ਲਵੇਗਾ, ਤੇ ਇੱਕ ਬਿਊਰੋਕਰੇਟ ਜਿਹੜਾ ਹੁੰਦਾ, ਜਿਹੜਾ ਕਿ ਅਫਸਰਸ਼ਾਹੀ ਹੈ, ਅਧਿਕਾਰੀ ਹੈ, ਉਹ ਫੈਸਲੇ ਉਸ ਭਾਵਨਾ ਨਾਲ ਨਹੀਂ ਲਵੇਗਾ ਜਿਸ ਭਾਵਨਾ ਦੇ ਨਾਲ ਇੱਕ ਮੁੱਖ ਮੰਤਰੀ ਨੇ ਲੈਣੀ ਹੁੰਦੀ ਹੈ। ਫਿਰ ਉਸ ਤੋਂ ਅੱਗੇ ਕਿ ਇਹ ਸਵਾਲ ਅਕਾਲੀ ਦਲ ਨੇ ਉਠਾਇਆ ਕਿ ਜਿਹੜੇ ਪੰਜਾਬ ਦਾ ਚੀਫ ਸੈਕਟਰੀ ਹੈ ਉਹ ਲੱਗਦਾ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ, ਤੇ ਉਹ ਸਿੱਧੀ ਚਾਕਰੀ ਕਰੇਗਾ ਅਰਵਿੰਦ ਕੇਜਰੀਵਾਲ ਦੀ, ਸਿੱਧਾ ਜਵਾਬਦੇਹ ਹੋਵੇਗਾ ਅਰਵਿੰਦ ਕੇਜਰੀਵਾਲ ਨੂੰ। ਮੁੱਖ ਮੰਤਰੀ ਪੰਜਾਬ ਨੂੰ ਵਿੱਚੋਂ ਕੱਢ ਦਿੱਤਾ ਗਿਆ। ਤੇ ਇੱਕ ਹੋਰ ਵੱਡਾ ਸਵਾਲ ਇਹ ਹੈ ਕਿ ਕੱਲ ਨੂੰ ਜਦ ਮੀਟਿੰਗ ਕਾਲ ਹੋਵੇਗੀ, ਕੋਈ ਮੀਟਿੰਗ ਹੋਵੇਗੀ, ਤਾਂ ਉਸ ਮੀਟਿੰਗ ਦਾ ਮੁਖੀ ਤਾਂ ਹੋਵੇਗਾ ਚੀਫ ਸੈਕਟਰੀ ਤੇ ਉਸ ਦਾ ਮੈਂਬਰ ਹੋਵੇਗਾ ਮੁੱਖ ਮੰਤਰੀ। ਕੀ ਮੁੱਖ ਮੰਤਰੀ ਚੀਫ ਸੈਕਟਰੀ ਤੋਂ ਥੱਲੇ ਰਹੇਗਾ? ਜਦ ਸੰਵਿਧਾਨ ਇਹ ਕਹਿੰਦਾ ਕਿ ਪੰਜਾਬ ਦਾ ਮੁਖੀਆ ਚੀਫ ਮਿਨਿਸਟਰ ਹੁੰਦਾ ਹੈ, ਜਿਹੜਾ ਵੀ ਕੋਈ ਸਹੁੰ ਚੱਕਦਾ, ਜਿਹੜਾ ਲੋਕਾਂ ਦੀ ਮੱਤ ਦੇ ਹਿਸਾਬ ਨਾਲ ਚੁਣ ਕੇ ਆਉਂਦਾ ਹੈ, ਉਹ ਬੰਦਾ ਪੰਜਾਬ ਦੀ ਕਮਾਨ ਸੰਭਾਲਦਾ ਤੇ ਸਾਰੇ ਅਫਸਰ ਉਹਦੇ ਹੇਠਾਂ, ਚੀਫ ਸੈਕਟਰੀ ਤੱਕ ਵੀ ਉਹਦੇ ਹੇਠਾਂ ਹੁੰਦੇ ਆ। ਪਰ ਇੱਥੇ ਕੀ ਕੀਤਾ ਗਿਆ ਕਿ ਮੁੱਖ ਮੰਤਰੀ ਦੇ ਪਰ ਕੱਟ ਦਿੱਤੇ ਗਏ ਆ, ਉਹਦੀ ਤਾਕਤ ਘਟਾ ਦਿੱਤੀ ਗਈ ਹੈ ਤੇ ਤਾਕਤ ਕਿਹਨੂੰ ਦੇ ਦਿੱਤੀ ਗਈ ਹੈ? ਤਾਕਤ ਦੇ ਦਿੱਤੀ ਗਈ ਹੈ ਪੰਜਾਬ ਦੇ ਚੀਫ ਸੈਕਟਰੀ ਨੂੰ। ਤਾਂ ਹੁਣ ਇੱਥੇ ਸਵਾਲ ਉਠਾਇਆ ਅਕਾਲੀ ਦਲ ਨੇ ਇਹਦੇ ਤੇ ਕਿ ਪੰਜਾਬ ਦੇ ਮੁੱਖ ਸਕੱਤਰ ਨੂੰ ਪੁੱਡਾ, ਗਮਾਡਾ, ਗਲਾਡਾ, ਬੀਡੀਏ, ਏਡੀਏ ਸਮੇਤ ਬਾਕੀ ਸਾਰੀਆਂ ਵਿਕਾਸ ਅਥਾਰਟੀਆਂ ਦਾ ਚੇਅਰਮੈਨ ਨਿਯੁਕਤ ਕਰਕੇ ਭਗਵੰਤ ਮਾਨ ਦਾ ਅਰਵਿੰਦ ਕੇਜਰੀਵਾਲ ਅੱਗੇ ਗੋਡੇ ਟੇਕਣਾ ਹੁਣ ਪੂਰੇ ਤਰੀਕੇ ਦੇ ਨਾਲ ਹੋ ਚੁੱਕਿਆ, ਪੂਰੇ ਤਰੀਕੇ ਨਾਲ ਗੋਡੇ ਟੇਕ ਚੁੱਕਿਆ। ਉਸਨੇ ਅਫਸਰ ਰਾਹੀਂ, ਜੋ ਕਿ ਕੇਜਰੀਵਾਲ ਦਾ ਕਰੀਬੀ ਸਾਥੀ ਹੈ, ਪੰਜਾਬ ਦੀਆਂ ਜ਼ਮੀਨਾਂ ਅਤੇ ਵਿਕਾਸ ਫੰਡਾਂ ਦਾ ਕੰਟਰੋਲ ਆਪਣੇ ਦਿੱਲੀ ਦੇ ਆਕਾ ਨੂੰ ਸੌਂਪ ਦਿੱਤਾ ਹੈ। ਇਹਨਾਂ ਸਾਰੀਆਂ ਅਥਾਰਟੀਆਂ ਕੋਲ ਬਹੁਤ ਵੱਡਾ ਪੈਸਾ ਹੁੰਦਾ ਹੈ, ਵੱਡੇ ਪੱਧਰ ਤੇ ਫੰਡ ਹੁੰਦੇ ਆ। ਨਾਲ ਹੀ ਇਹ ਦੱਸ ਦਈਏ ਕਿ ਜਿਹੜੀ ਲੁਧਿਆਣੇ ਰੌਲਾ ਪੈ ਰਿਹਾ ਕਿ 24,000 ਏਕੜ ਜ਼ਮੀਨ ਜਿਹੜੀ ਹੈ ਐਕਵਾਇਰ ਕਰਨੀ ਆ, ਉਹ ਤੇ ਜਿਹੜੀ ਹੈ ਲੈਂਡ ਪੂਲਿੰਗ ਜਿਹੜੀ ਬਣਾਈ ਹੈ, ਪਾਲਿਸੀ ਬਣਾਈ ਹੈ, ਉਹਦੇ ਤਹਿਤ ਲੈ ਕੇ ਆਉਣੀ ਹੈ, ਉਹ ਸਾਰੀ ਇਹਨਾਂ ਅਥਾਰਟੀਆਂ ਦੇ ਤਹਿਤ ਜਾਣੀ ਹੈ। ਤਾਂ ਹੁਣ ਕਿੰਨੇ ਵੱਡੇ ਪੱਧਰ ਤੇ ਪੈਸਾ ਕਿੱਧਰ ਜਾਵੇਗਾ, ਇਹ ਹੁਣ ਸਵਾਲ ਖੜ੍ਹਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਹੁਕਮ ਆਪ ਸਰਕਾਰ ਵੱਲੋਂ ਪੰਜਾਬ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ, ਜਿਸ ਵਿੱਚ ਇਕੱਲੇ ਲੁਧਿਆਣੇ ਜ਼ਿਲ੍ਹੇ ਦੀ 24,000 ਏਕੜ ਜ਼ਮੀਨ ਸ਼ਾਮਲ ਹੈ, ਨੂੰ ਹਥਿਆਉਣ ਲਈ ਆਇਆ ਹੈ। ਇਹ ਫੈਸਲਾ ਇਸ ਗੱਲ ਦਾ ਹੀ ਪੱਕਾ ਸਬੂਤ ਹੈ ਕਿ ਪੰਜਾਬ ਹੁਣ ਸਿੱਧੇ ਤੌਰ ਤੇ ਗੈਰ ਪੰਜਾਬੀਆਂ ਦੁਆਰਾ ਚਲਾਇਆ ਜਾ ਰਿਹਾ ਹੈ ਅਤੇ ਇਸ ਨਾਲ ਭਗਵੰਤ ਮਾਨ ਦਾ ਮੁੱਖ ਮੰਤਰੀ ਹੋਣ ਦਾ ਦਿਖਾਵਾ ਵੀ ਖਤਮ ਹੋ ਗਿਆ ਹੈ। ਇਹ ਵੀ ਜਾਣਕਾਰੀ ਹੈ ਕਿ ਪੰਜਾਬ ਦੇ ਅਫਸਰ ਸਿੱਧੇ ਕੇਜਰੀਵਾਲ ਅਤੇ ਉਸਦੇ ਗੈਰ ਪੰਜਾਬੀ ਸਾਥੀਆਂ ਨੂੰ ਰਿਪੋਰਟ ਕਰਦੇ ਹਨ।
ਜਿਹੜੀਆਂ ਅਥਾਰਟੀਆਂ
ਪੰਜਾਬ ਦੇ ਇਤਿਹਾਸ ਵਿੱਚ ਕਦੇ ਵੀ ਕਿਸੇ ਅਫਸਰ ਨੂੰ ਕਿਸੇ ਅਥਾਰਟੀ ਦਾ ਇਸ ਤਰੀਕੇ ਨਾਲ ਚੇਅਰਮੈਨ ਨਿਯੁਕਤ ਨਹੀਂ ਕੀਤਾ ਗਿਆ ਤੇ ਇਸ ਵਿੱਚ ਮੁੱਖ ਮੰਤਰੀ ਤੇ ਉਸਦੇ ਮੰਤਰੀ ਮੈਂਬਰ ਹੋਣ, ਜਿਸ ਅਥਾਰਟੀ ਵਿੱਚ ਮੁੱਖ ਮੰਤਰੀ ਤੇ ਉਸਦੇ ਮੰਤਰੀ ਮੈਂਬਰ ਹੋਣ, ਕਿਸੇ ਅਧਿਕਾਰੀ ਨੂੰ ਉਹਦਾ ਚੇਅਰਮੈਨ ਨਿਯੁਕਤ ਨਹੀਂ ਕੀਤਾ ਗਿਆ। ਤਾਂ ਹੁਣ ਇੱਥੇ ਮੈਂ ਤੁਹਾਨੂੰ ਸੁਣਾ ਵੀ ਦਿੰਦਾ ਉਹ ਆਡੀਓ
ਸੀਗੀਆਂ ਹਾਊਸਿੰਗ। ਇਸ ਤੋਂ ਬਿਨਾਂ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ PRTPD act ਆ, ਜਿਹੜਾ Punjab Regional Planning and Development Board ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, GMADA, GLADA, Patiala Development Authority, Bathinda Development Authority, Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ Dera Baba Nanak Urban Development Authority, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀ।
ਜਿਸ ਵਿੱਚ ਫੈਸਲਾ ਲਿਆ ਗਿਆ।
ਹੈਗਾ ਇਹਦੇ ਅੰਦਰ ਇੱਕ ਵੱਡੀ ਟ੍ਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਹੁਣ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਦਿੱਤੀਆਂ ਗਈਆਂ ਤਾਂ ਕਿ ਚੀਫ ਸੈਕਟਰੀ।
ਤਾਂ ਤੁਸੀਂ ਹੁਣ ਦੇਖ ਸਕਦੇ ਹੋ ਕਿ ਟਰਾਂਸਪੇਰੈਂਸੀ ਲਿਆਂਦੀ, ਉਹਦਾ ਮਤਲਬ ਮੁੱਖ ਮੰਤਰੀ ਤੇ ਭਰੋਸਾ ਨਹੀਂ ਰਿਹਾ ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਤੇ ਵਿਸ਼ਵਾਸ ਨਹੀਂ ਰਿਹਾ ਉਹਨਾਂ ਨੂੰ, ਮੁੱਖ ਮੰਤਰੀ ਤੇ ਯਕੀਨ ਨਹੀਂ ਰਿਹਾ ਉਹਨਾਂ ਨੂੰ। ਜਿਹੜੀ ਇਹ ਟਰਾਂਸਪੇਰੈਂਸੀ ਚੀਫ ਸੈਕਟਰੀ ਰਾਹੀਂ ਲੈ ਕੇ ਆਂਦੀ ਹੈ, ਪੰਜਾਬ ਦੇ ਲੋਕਾਂ ਨੇ ਚੀਫ ਸੈਕਟਰੀ ਥੋੜ੍ਹੀ ਚੁਣਿਆ, ਪੰਜਾਬ ਦੇ ਲੋਕਾਂ ਨੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚੁਣਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਲੋਕਾਂ ਦੇ ਵਖਰੇਵੇਂ ਹੋ ਸਕਦੇ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਮੁੱਖ ਮੰਤਰੀ ਦੀ ਪਾਵਰ ਘਟਾ ਦਿਓ। ਜਾਂ ਤਾਂ ਇੱਥੇ ਦੋ ਕਾਰਨ ਹੈ, ਜਾਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਝੁਕ ਗਏ ਨੇ ਤੇ ਜਾਂ ਫਿਰ ਉਹ ਅੜਿੱਕਾ ਬਣਦੇ ਸੀ ਕਿ ਉਹ ਜਿਹੜੇ ਫੰਡਾਂ ਦੀ ਦੁਰਵਰਤੋਂ ਹੋਣ 'ਚ ਅੜਿੱਕਾ ਬਣਦੇ ਸੀ, ਇਸ ਕਰਕੇ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਤਾਂ ਸਵਾਲ ਕਈ ਖੜੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਨੇ ਸਵਾਲ ਇਸ ਤੇ ਖੜਾ ਕੀਤਾ, ਕਾਂਗਰਸ ਇਸ ਤੇ ਸਵਾਲ ਖੜੇ ਕਰ ਰਹੀ ਹੈ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਦੇ ਨਾਲ, ਐਡਵੋਕੇਟ ਅਰਸ਼ਦੀਪ ਕਲੇਰ ਦੇ ਨਾਲ, ਉਹਨਾਂ ਦੇ ਇਸ ਤੇ ਕੀ ਪੱਖ ਹੈ। ਤਾਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ।
ਕਲੇਰ ਸਾਹਿਬ, ਜਿਹੜਾ ਇਹ ਮਸਲਾ ਚੱਲਿਆ ਗਲਾਡਾ, ਗਮਾਡਾ, ਪੀਡੀਏ, ਬੀਡੀਏ ਜੋ ਵੀ ਹੈ, ਇਹਨਾਂ ਦੇ ਚੇਅਰਮੈਨ ਜੋ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸਨ ਤੇ ਹੁਣ ਚੀਫ ਸੈਕਟਰੀ ਨੂੰ ਇਹ ਪਾਵਰਾਂ ਦਿੱਤੀਆਂ ਗਈਆਂ, ਇਸ ਵਿਸ਼ੇ ਤੇ ਅਕਾਲੀ ਦਲ ਨੇ ਪੋਸਟ ਪਾਈ ਹੈ, ਮੁੱਦਾ ਵੀ ਉਠਾਇਆ, ਕੀ ਮੰਨਦੇ ਹੋ, ਕਿੱਧਰ ਨੂੰ ਜਾ ਰਹੀ ਹੈ ਸਾਰੀ ਗੱਲਬਾਤ ਇਹ?
ਦੇਖੋ, ਜੋ ਮੁੱਖ ਮੰਤਰੀ ਬਣਦੇ ਸਾਰ ਭਗਵੰਤ ਮਾਨ ਸਾਹਿਬ ਨੇ ਇੱਕ ਦਸਤਖਤ ਕਰਕੇ ਦਿੱਲੀ ਦੇ ਅੱਗੇ ਪੰਜਾਬ ਨੂੰ ਗੁਲਾਮ ਬਣਾ ਕੇ ਰੱਖ ਦਿੱਤਾ ਸੀ, ਅੱਜ ਉਹਦੇ 'ਚ ਮੁੱਖ ਮੰਤਰੀ ਸਾਹਿਬ ਨੇ ਜੇ ਕੋਈ ਮਾੜੀ ਮੋਟੀ ਕਸਰ ਰਹਿ ਗਈ ਸੀ, ਉਹ ਵੀ ਕੱਢਤੀ।
ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਮਝੀਏ ਕਿ ਜਿਹੜੀ ਇਹ ਬਾਡੀ ਹੈ, ਇਹ Regional Town Planning and Development Board ਹੈ। ਇਹ ਬੋਰਡ ਇੱਕ ਕਨਸਟੀਟਿਊਸ਼ਨਲ ਬੋਰਡ ਹੈ, ਇਹ ਇੱਕ ਐਕਟ ਦੇ ਨਾਲ ਬਣਦਾ ਹੈ। 1995 ਦਾ ਐਕਟ ਹੈ। ਐਕਟ ਦਾ ਜਿਹੜਾ ਸੈਕਸ਼ਨ 3 ਹੈ, ਉਹਦੇ ਮੁਤਾਬਕ ਇਹਦੇ ਚੇਅਰਮੈਨ ਤੇ ਵਾਈਸ ਚੇਅਰਮੈਨ ਹੁੰਦੇ ਨੇ। ਚੇਅਰਮੈਨ ਮੁੱਖ ਮੰਤਰੀ ਤੇ ਵਾਈਸ ਚੇਅਰਮੈਨ ਇਹਦੇ ਮਿਨਿਸਟਰ ਹੁੰਦੇ ਨੇ।
ਜੀ।
ਹੁਣ ਕੱਲ ਪੰਜਾਬ ਕੈਬਨਿਟ ਨੇ ਇੱਕ ਫੈਸਲਾ ਲੈ ਕੇ ਇਹਦਾ ਜਿਹੜਾ ਚੇਅਰਮੈਨ ਆ, ਉਹ ਪੰਜਾਬ ਦੇ ਚੀਫ ਸੈਕਟਰੀ ਨੂੰ ਬਣਾਤਾ। ਮਤਲਬ ਮੁੱਖ ਮੰਤਰੀ ਨੂੰ ਬਾਹਰ ਕੱਢਤਾ, ਜਾਂ ਇਦਾਂ ਕਹਿ ਲਓ ਕਿ ਹੁਣ ਮੁੱਖ ਮੰਤਰੀ ਤੇ ਬੇਵਿਸ਼ਵਾਸੀ ਹੋ ਗਈ ਹੈ। ਜਾਂ ਜਿੱਦਾਂ ਕਾਂਗਰਸ ਨੇ 4.5 ਸਾਲ ਬਾਅਦ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੂੰ ਕਹਿਤਾ ਸੀ, ਭਾਈ ਇਹ ਨਖਿੱਧ ਨੇ, ਨਕਾਰਾ ਨੇ, ਕਿਸੇ ਕੰਮ ਦੇ ਨਹੀਂ ਰਹੇ, ਕਿ ਹੁਣ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੀ ਹੈ ਕਿ ਨਖਿੱਧ ਨੇ, ਨਕਾਰਾ ਨੇ, ਕਿਸੇ ਕੰਮ ਦੇ ਨਹੀਂ ਰਹੇ, ਤੇ ਮੁੱਖ ਮੰਤਰੀ ਨੂੰ ਹਟਾ ਕੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾਇਆ। ਮਤਲਬ ਇੱਕ ਐਕਟ ਜੋ ਬਣਿਆ ਹੋਇਆ ਹੈ, ਉਹਨੂੰ ਨਕਾਰ ਕੇ ਇੱਕ ਕੈਬਨਿਟ ਦਾ ਡਿਸੀਜਨ ਕਿੱਦਾਂ ਇਹਦਾ ਬੋਰਡ ਕਨਸਟੀਟਿਊਟ ਕਰ ਸਕਦਾ? ਮਤਲਬ ਸਿੱਧਾ ਇਹਦਾ ਭਾਵ ਇਹ ਹੈ ਕਿ ਹੁਣ ਜਿਹੜੇ ਗਲਾਡਾ ਨੇ, ਪੁੱਡਾ ਨੇ, ਮਤਲਬ ਜਿਹੜਾ ਪੰਜਾਬ ਦੀ ਡਿਵੈਲਪਮੈਂਟ ਦਾ ਪੈਸਾ ਹੈ, ਉਹ ਹੁਣ ਦਿੱਲੀ ਸਿੱਧਾ ਆਪਣੇ ਹੱਥ ਦੇ ਵਿੱਚ ਲਏਗੀ। ਮੁੱਖ ਮੰਤਰੀ ਨੂੰ ਬਾਹਰ ਕਰਤਾ, ਚੀਫ ਸੈਕਟਰੀ ਦਿੱਲੀ ਦੀ ਮਰਜ਼ੀ ਦੇ ਅਫਸਰ ਉਰੇ ਲੱਗੇ ਹੋਏ ਨੇ, ਤੇ ਸਾਰਾ ਕੁਝ ਹੁਣ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਚਲਾਉਣਗੇ। ਤਾਂ ਅੱਜ ਮੈਂ ਆਮ ਆਦਮੀ ਪਾਰਟੀ ਦੇ ਜਿਹੜੇ 92 ਗੂੰਗੇ ਐਮਐਲਏ ਪੰਜਾਬ ਤੋਂ ਜਿੱਤੇ ਨੇ, ਮੈਂ ਉਹਨਾਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਤੁਸੀਂ ਕਰ ਕੀ ਰਹੇ ਹੋ? ਇਹ ਈਸਟ ਇੰਡੀਆ ਕੰਪਨੀ ਵਾਂਗੂ ਦਿੱਲੀ ਵਾਲੇ ਆ ਕੇ ਪੰਜਾਬ ਨੂੰ ਲੁੱਟਦੇ ਜਾ ਰਹੇ ਨੇ ਤੇ ਤੁਸੀਂ ਬੈਠੇ ਤਮਾਸ਼ਾ ਦੇਖ ਰਹੇ ਹੋ, ਤਮਾਸ਼ਬੀਨੀ ਚੱਲ ਰਹੀ ਹੈ। ਔਰ ਕੱਲ ਨੂੰ ਜਦੋਂ ਸਰਕਾਰ ਬਦਲਣੀ ਹੈ, ਭੱਜਣ ਤਾਂ ਖੈਰ ਹੈ ਦਿੱਲੀ ਵਾਲੇ ਵੀ ਨਹੀਂ ਦੇਣੇ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਇਹ ਪੰਜਾਬ ਦੇ ਜਿਹੜੇ ਮੰਤਰੀ ਨੇ, ਮੁੱਖ ਮੰਤਰੀ, ਇਹਨਾਂ ਦੀ ਹੋਊਗੀ। ਹੁਣ ਮਨਿੰਦਰ ਜੀ, ਇੱਕ ਸਿੱਧੀ ਜੀ ਗੱਲ ਹੈ, ਇਹ ਡਿਵੈਲਪਮੈਂਟ ਅਥਾਰਟੀ ਹੈ, ਇਹਦੇ ਕੋਲੇ ਫੰਡਸ ਨੇ, ਇਹਦੇ ਤੇ ਤੁਸੀਂ ਚੀਫ ਸੈਕਟਰੀ ਨੂੰ ਚੇਅਰਮੈਨ ਲਾਤਾ, ਜਿਹਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ, ਤੇ ਤੁਸੀਂ ਪਹਿਲਾਂ ਤਾਂ ਮੁੱਖ ਮੰਤਰੀ ਦੀ ਕੁਰਸੀ ਨੂੰ ਕਿੰਨਾ ਨੀਚੇ ਕਰਤਾ। ਮਤਲਬ ਕਿ ਜੀ ਹੁਣ ਚੀਫ ਸੈਕਟਰੀ ਮੀਟਿੰਗ ਚੇਅਰ ਕਰੇਗਾ ਤੇ ਮੁੱਖ ਮੰਤਰੀ ਤੇ ਮੰਤਰੀ ਉਹਦੇ ਸਬਆਰਡੀਨੇਟ ਹੋਣਗੇ। ਮਤਲਬ ਇਹਨਾਂ ਨੂੰ ਕਾਨੂੰਨ ਦਾ ਵੀ ਨਹੀਂ ਪਤਾ, ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਹਾਂ। ਇੰਨੇ ਭੁੱਖ ਇਹਨਾਂ ਦੇ ਅੰਦਰਲੀ ਜਾਗ ਗਈ ਹੈ ਪੈਸੇ ਨੂੰ ਲੁੱਟਣ ਦੀ ਕਿ ਸਾਰਾ ਕੁਝ ਲੁੱਟਦੇ ਜਾ ਰਹੇ ਨੇ।
ਜੀ। ਐਡਵੋਕੇਟ, ਇੱਕ ਹੋਰ ਹੈ, ਮਤਲਬ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਲੋਕਾਂ ਦਾ ਨੁਮਾਇੰਦਾ ਹੁੰਦਾ, ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਉਹਨੂੰ ਅਕਸਰ ਵੱਡਾ ਮੰਨਿਆ ਜਾਂਦਾ, ਪਰ ਇੱਥੇ ਤਾਂ ਮਤਲਬ ਜਿਹੜੇ ਬਿਊਰੋਕ੍ਰੇਸੀ ਹੈ, ਜਿਹੜੇ ਮਤਲਬ ਅਧਿਕਾਰੀ ਨੇ, ਉਹਨਾਂ ਨੂੰ ਵੱਧ ਪਾਵਰਾਂ ਦੇ ਕੇ ਕੀ ਇਹ ਡੈਮੋਕ੍ਰੇਸੀ ਤੇ ਵੀ ਹਮਲਾ ਹੈ?
ਬੜਾ ਸਿੱਧਾ ਜਿਹਾ ਹਮਲਾ ਜੀ। ਅੱਜ ਇਹਦੇ ਦੋ ਹੀ ਕਾਰਨ ਨੇ, ਜਿੱਦਾਂ ਮੈਂ ਸਪਸ਼ਟ ਤੌਰ ਤੇ ਕਿਹਾ ਕਿ ਜਾਂ ਤਾਂ ਹੁਣ ਇਹ ਲੋਕ ਇਹ ਸਮਝਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਵਾਂਗੂ ਹੁਣ ਪੰਜਾਬ ਜਿਹੜੀ ਆਮ ਆਦਮੀ ਪਾਰਟੀ ਆ ਉਹ ਵੀ ਸਰਟੀਫਿਕੇਟ ਦੇ ਰਹੀ ਹੈ ਕਿ ਭਗਵੰਤ ਮਾਨ ਸਾਹਿਬ ਨਿਕੰਮੇ ਤੇ ਨਕਾਰਾ ਨੇ। ਜਾਂ ਫਿਰ ਇੱਕ ਦੂਜਾ ਕਾਰਨ ਇਹ ਹੈ ਕਿ ਭਗਵੰਤ ਮਾਨ ਸਾਹਿਬ ਦੇ ਅੰਦਰ ਮਾੜੀ ਮੋਟੀ ਕੋਈ ਰੀੜ੍ਹ ਦੀ ਹੱਡੀ ਹੈਗੀ ਸੀ, ਉਹਨਾਂ ਨੇ ਗਲਤ ਫਾਈਲਾਂ ਤੇ ਦਸਤਖਤ ਕਰਨ ਨੂੰ ਮਨਾ ਕਰਤਾ। ਇਸ ਲਈ ਜਿਹੜਾ ਸੁਪਰ ਸੀਐਮ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਸੁਪਰ ਬੌਸ ਹੈ ਅਰਵਿੰਦ ਕੇਜਰੀਵਾਲ, ਉਹਨੇ ਹੁਣ ਭਗਵੰਤ ਮਾਨ ਸਾਹਿਬ ਨੂੰ ਵੀ ਖੁੱਡੇ ਲਾਈਨ ਲਾਉਣ ਦੀ ਜਿਹੜੀ ਅੰਤਿਮ ਤਿਆਰੀ ਹੈ, ਜਿਹੜਾ ਕੌਫਿਨ ਹੈ ਉਹਦੇ 'ਚ ਆਖਰੀ ਕਿੱਲ ਠੋਕਤਾ ਹੈ। ਤੇ ਜਿਹੜੀ ਡਿਵੈਲਪਮੈਂਟ ਅਥਾਰਟੀ ਹੈ ਜਿਹਦੇ ਤੇ ਬਾਈ ਐਕਟ ਮੁੱਖ ਮੰਤਰੀ ਚੇਅਰਮੈਨ ਹੈ, ਉਥੋਂ ਮੁੱਖ ਮੰਤਰੀ ਨੂੰ ਹਟਾ ਕੇ ਚੀਫ ਸੈਕਟਰੀ ਨੂੰ ਲਾਇਆ। ਔਰ ਬੜੀ ਹੈਰਾਨੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਲੋਕ ਪੰਜਾਬ ਦੇ ਨਾਲ ਧੱਕਾ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਲੁੱਟ ਹੋ ਰਹੀ ਹੈ, ਇਹ ਮੈਨੂੰ ਨਹੀਂ ਲੱਗਦਾ ਕਿ ਇਤਿਹਾਸ 'ਚ ਕਦੇ ਹੋਈ ਸੀ। 75 ਸਾਲਾਂ ਦੇ ਵਿੱਚ ਕਦੇ ਐਸੀ ਲੁੱਟ ਪੰਜਾਬ ਦੀ ਹੋਈ ਹੋਵੇ ਕਿ 2 ਲੱਖ ਕਰੋੜ ਦਾ ਕਰਜ਼ਾ 3 ਸਾਲ ਦੇ ਵਿੱਚ ਚੜ੍ਹਿਆ ਹੋਵੇ, ਨਾ ਕੋਈ ਵੱਡਾ ਹਾਈਵੇ, ਨਾ ਕੋਈ ਵੱਡਾ ਹਸਪਤਾਲ, ਨਾ ਕੋਈ ਵੱਡਾ ਸਕੂਲ, ਨਾ ਕੋਈ ਸੋਸ਼ਲ ਵੈਲਫੇਅਰ ਦੀ ਸਕੀਮ। 2 ਲੱਖ ਕਰੋੜ ਕਾਹਦੇ ਤੇ ਗਿਆ? 2 ਲੱਖ ਕਰੋੜ ਸਿਰਫ ਤੇ ਸਿਰਫ ਅਰਵਿੰਦ ਕੇਜਰੀਵਾਲ ਨੂੰ ਦੇਸ਼ ਘੁਮਾਉਣ ਤੇ, ਨੈਸ਼ਨਲ ਲੀਡਰ ਬਣਾਉਣ ਤੇ ਜਿਹਦਾ ਨਤੀਜਾ ਇਹ ਨਿਕਲਿਆ ਕਿ ਦਿੱਲੀ ਵਾਲਿਆਂ ਨੇ ਵੀ ਉਹਨੂੰ ਨਿਕੰਮਾ ਤੇ ਨਕਾਰਾ ਡਿਕਲੇਅਰ ਕਰਕੇ ਇਲੈਕਸ਼ਨ ਹਰਾਤੀ। ਪਰ ਸਾਡੇ ਪੰਜਾਬ ਵਾਲੇ ਜਿਹੜੇ 92 ਗੂੰਗੇ ਨੇ, ਜਿਹੜੇ ਸਾਡੇ ਪੰਜਾਬ ਦੇ 92 ਐਮਐਲਏ ਨੇ, ਇਹ ਅੱਜ ਵੀ ਉਹਨਾਂ ਨੂੰ ਸਿਰ ਤੇ ਬਿਠਾ ਕੇ ਪੰਜਾਬ ਦੀ ਲੁੱਟ ਕਰਾ ਰਹੇ।
95 ਤੋਂ ਲੈ ਕੇ ਹੁਣ ਤੱਕ ਕਦੇ ਅਜਿਹਾ ਵਾਪਰਿਆ ਜੀ?
ਅੱਜ ਤੱਕ ਕਦੇ ਵੀ ਨਹੀਂ ਜੀ। ਮੈਂ ਕਹਿ ਰਿਹਾ ਕਿ ਇਹ ਐਕਟ ਹੈ, ਐਕਟ ਨੂੰ ਕੋਈ ਵੀ ਕੈਬਨਿਟ ਦਾ ਡਿਸੀਜਨ ਸੁਪਰਸੀਡ ਨਹੀਂ ਕਰ ਸਕਦਾ।
ਜੀ
ਇਹ ਬਿਲਕੁਲ ਗਲਤ ਹੈ।
ਜੀ
ਜਦੋਂ ਇੱਕ ਐਕਟ ਪ੍ਰੋਵਾਈਡਡ ਹੈ, ਐਕਟ ਦਾ ਸੈਕਸ਼ਨ 3 ਕਹਿੰਦਾ ਹੈ ਕਿ ਜੀ ਇਹਦੇ ਚੇਅਰਮੈਨ ਚੀਫ ਮਿਨਿਸਟਰ ਹੋਣਗੇ, ਇਹਦੇ ਜਿਹੜੇ ਮੈਂਬਰ ਨੇ ਉਹ ਅਰਬਨ ਡਿਵੈਲਪਮੈਂਟ ਦੇ ਮਿਨਿਸਟਰ ਹੋਣਗੇ, ਤਾਂ ਇੱਕ ਐਕਟ ਨੂੰ ਕੈਬਨਿਟ ਦਾ ਡਿਸੀਜਨ ਕਿੱਦਾਂ ਸੁਪਰਸੀਡ ਕਰ ਸਕਦਾ? ਮਤਲਬ ਬੜੀ ਸਿੱਧੀ ਜਿਹੀ ਗੱਲ ਹੈ। ਸੋ ਇਹ ਤਾਂ ਸਿੱਧਾ ਸਿੱਧਾ ਸ਼ਰੇਆਮ ਧੱਕਾ ਹੈ। ਇਹ ਸਿੱਧਾ ਸਿੱਧਾ ਇਹ ਜਿਹੜੀ ਦਿੱਲੀ ਦੀ ਭੁੱਖ ਹੈ ਪੰਜਾਬ ਦੇ ਉੱਤੇ ਕਬਜ਼ਾ ਕਰਨ ਦੀ, ਇਹ ਜਿਹੜੀ ਇਹਨਾਂ ਦੀ ਨਲਾਇਕੀ ਹੈ ਸਾਡੇ ਆਪਦਿਆਂ ਦੀ ਪੰਜਾਬ ਨੂੰ ਦਿੱਲੀ ਅੱਗੇ ਗਿਰਵੀ ਰੱਖਣ ਦੀ, ਇਹ ਉਹਦੇ ਨਤੀਜੇ ਨੇ। ਇਹ ਜਿਹੜਾ ਕੱਲ ਦਾ ਡਿਸੀਜਨ ਹੈ ਸਟੈਂਡ ਕਿਤੇ ਨਹੀਂ ਕਰਨਾ, ਇਹ ਕੱਲ ਨੂੰ ਕੋਰਟ ਦੇ ਵਿੱਚ ਵੀ ਚੈਲੰਜ ਹੋਊਗਾ ਤੇ ਮੂਧੇ ਮੂੰਹ ਡਿੱਗੂਗਾ। ਪਰ ਗੱਲ ਇਹ ਹੈ ਕਿ ਇਤਿਹਾਸ ਯਾਦ ਰੱਖੂਗਾ ਕਿ ਪੰਜਾਬ ਦੇ ਵਿੱਚ ਐਸੀ ਸਰਕਾਰ ਬਣੀ ਸੀ, ਪੰਜਾਬ ਨੇ ਐਸੇ 92 ਲੋਕਾਂ ਨੂੰ ਵੋਟ ਪਾਈ ਸੀ ਜਿਨ੍ਹਾਂ ਨੇ ਪੰਜਾਬ ਦੇ ਹੱਕ ਦਿੱਲੀ ਅੱਗੇ ਸਰੈਂਡਰ ਕਰਨ 'ਚ ਕੋਈ ਕਸਰ ਨਹੀਂ ਛੱਡੀ।
ਮਤਲਬ ਇਹਨੂੰ ਕੋਰਟ ਦੇ ਵਿੱਚ ਚੈਲੰਜ ਕੌਣ ਕਰ ਸਕਦਾ? ਸਰਕਾਰ ਕਰ ਸਕਦੀ ਹੈ ਜਾਂ ਤੁਸੀਂ ਵੀ ਕਰ ਸਕਦੇ ਹੋ?
ਇਹ ਕੋਈ ਵੀ ਚੈਲੰਜ ਕਰ ਸਕਦਾ ਜੀ, ਜਿਹੜਾ ਐਕਟ ਦਾ ਪ੍ਰੋਵਾਈਜ਼ੋ ਹੈ ਇਹਨੂੰ ਕੋਈ ਵੀ ਚੈਲੰਜ ਕਰ ਸਕਦਾ ਹੈ। ਇਹ ਪੰਜਾਬ ਕੋਲੇ ਕੋਈ ਅਧਿਕਾਰ ਹੀ ਹੈ ਨਹੀਂ, ਪੰਜਾਬ ਦੀ ਕੈਬਨਿਟ ਕੋਲੇ ਕੋਈ ਅਧਿਕਾਰ ਹੀ ਹੈ ਨਹੀਂ ਕਿ ਇੱਕ ਜਿਹੜਾ ਐਕਟ ਹੈ 1995 ਦਾ ਐਕਟ ਹੈ, ਉਹਦੇ 'ਚ ਕਿਸੇ ਵੀ ਤਰੀਕੇ ਦੀ ਅਮੈਂਡਮੈਂਟ ਕੀਤੇ ਬਿਨਾਂ ਐਸਾ ਕੋਈ ਵੀ ਡਿਸੀਜਨ ਉਹ ਗਲਤ ਹੈ। ਕਾਨੂੰਨ ਦੇ ਮੁਤਾਬਕ ਉਰੇ ਸਰਕਾਰਾਂ ਚੱਲਦੀਆਂ ਨੇ, ਸੰਵਿਧਾਨ ਦੇ ਮੁਤਾਬਕ ਚੱਲਦੀਆਂ ਨੇ। ਇਹ ਆਮ ਆਦਮੀ ਪਾਰਟੀ ਦੀ ਮਨਮਰਜ਼ੀਆਂ ਨਹੀਂ ਕਿ ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਲਾ ਦਿਓ।
ਜੀ ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ, ਤੁਸੀਂ ਸਮਾਂ ਦਿੱਤਾ ਜੀ।
ਧੰਨਵਾਦ ਜੀ ਬਹੁਤ।